ਤੁਹਾਡੇ ਆਪਣੇ ਪਿਆਰੇ ਜਿਹੇ YouTube channel Only Student ਵਿੱਚ ਤੁਹਾਡਾ ਸਵਾਗਤ ਹੈ। ਅਸੀਂ ਕਰਨ ਜਾ ਰਹੇ ਹਾਂ ਮੈਥ ਦੇ ਕੁਝ ਮਹੱਤਵਪੂਰਨ ਪ੍ਰਸ਼ਨ। ਪ੍ਰਸ਼ਨ ਨੰਬਰ ਇੱਕ ਸੌ ਇਕੱਤੀ, ਦੋ ਤਿੰਨ ਚਾਰ ਪੰਜ ਗੁਣਾ ਇੱਕ ਸੌ ਸੱਤ। ਇਹ ਕੁਐਸਚਨ N M M S ਦੋ ਹਜ਼ਾਰ ਵੀਹ ਦੇ ਵਿੱਚ ਆਇਆ ਹੋਇਆ ਹੈ। ਇਹਦੇ ਆਪਸ਼ਨ ਨੇ ਸਿਰਫ ਤੇਰਾਂ ਦੇ ਭਾਗਯੋਗ ਹੈ, ਸਿਰਫ ਨੌਂ ਦੇ ਭਾਗਯੋਗ ਹੈ, ਸੱਤ ਦੇ ਭਾਜਯੋਗ ਹੈ, ਅਭਾਜ ਸੰਖਿਆ ਹੈ। ਇਹ ਕਹਿ ਰਿਹਾ ਕਿ ਜਿਹੜੀ ਇਹ ਪ੍ਰੋਡਕਟ ਹੈ, ਇਹ ਤੇਰਾਂ ਤੇ ਭਾਗ ਹੁੰਦੀ ਹੈ, ਨੌਂ ਤੇ ਭਾਗ ਹੁੰਦੀ ਹੈ, ਸੱਤ ਤੇ ਭਾਗ ਹੁੰਦੀ ਹੈ ਜਾਂ ਕਿਸੇ ਤੇ ਵੀ ਭਾਗ ਨਹੀਂ ਹੁੰਦੀ। ਤਾਂ ਜਦੋਂ ਇਸ ਅਸੀਂ ਇਸ ਨੂੰ ਹੱਲ ਕਰਾਂਗੇ, ਦੋ ਤਿੰਨ ਚਾਰ ਪੰਜ ਗੁਣਾ ਇੱਕ ਸੌ ਸੱਤ, ਤਾਂ ਇਹ ਚੌਦਾਂ ਗੁਣਾ ਇੱਕ ਸੌ ਸੱਤ ਆ ਜਾਏਗਾ। ਤਾਂ ਸਾਨੂੰ ਪਤਾ ਹੈ ਜਿਹੜਾ ਚੌਦਾਂ ਹੈ, ਇਹ ਸੱਤ ਤੇ ਭਾਗ ਕੀਤਾ ਜਾ ਸਕਦਾ ਹੈ। ਸੱਤ ਏਕਮ ਸੱਤ, ਸੱਤ ਦੂਣੀ ਚੌਦਾਂ। ਤਾਂ ਇਹਦਾ ਆਪਸ਼ਨ ਜਿਹੜਾ ਹੈ ਤਿੰਨ ਨੰਬਰ ਆਪਸ਼ਨ ਜੋ ਸਹੀ ਆ ਜਾਏਗਾ, ਸੱਤ ਤੇ ਭਾਗਯੋਗ ਹੈ। ਅਗਲਾ ਕੁਐਸਚਨ ਹੈ ਕੁਐਸਚਨ ਨੰਬਰ ਇੱਕ ਸੌ ਬੱਤੀ, ਜੇ ਪੰਦਰਾਂ ਮਜ਼ਦੂਰ ਇੱਕ ਦੀਵਾਰ ਨੂੰ ਅਠਤਾਲੀ ਘੰਟਿਆਂ ਵਿੱਚ ਬਣਾ ਸਕਦੇ ਹਨ, ਤਾਂ ਉਹੀ ਕੰਮ ਨੂੰ ਤੀਹ ਘੰਟਿਆਂ ਵਿੱਚ ਪੂਰਾ ਕਰਨ ਲਈ ਕਿੰਨੇ ਮਜ਼ਦੂਰਾਂ ਦੀ ਲੋੜ ਹੈ? ਇਹ ਇਨਵਰਸ ਪ੍ਰੋਪੋਰਸ਼ਨ ਦਾ ਸਵਾਲ ਹੈ। ਜੇ ਮਜ਼ਦੂਰਾਂ ਦੀ ਸੰਖਿਆ ਵਧੇਗੀ ਤਾਂ ਘੰਟੇ ਘੱਟ ਲੱਗਣਗੇ, ਜੇ ਮਜ਼ਦੂਰਾਂ ਦੀ ਸੰਖਿਆ ਘਟੇਗੀ ਤਾਂ ਘੰਟੇ ਕੰਮ ਕਰਨ ਨੂੰ ਜ਼ਿਆਦਾ ਲੱਗਣਗੇ। ਤਾਂ ਇਨਵਰਸ ਪ੍ਰੋਪੋਰਸ਼ਨ ਦੇ ਵਿੱਚ ਅਸੀਂ ਕੀ ਕਰਦੇ ਹਾਂ ਕਿ ਮਜ਼ਦੂਰਾਂ ਤੇ ਘੰਟਿਆਂ ਨੂੰ ਗੁਣਾ ਕਰਾਂਗੇ ਤੇ ਉਹਨੂੰ ਇਸ ਮਜ਼ਦੂਰ ਤੇ x ਮਜ਼ਦੂਰ ਤੇ ਤੀਹ ਘੰਟਿਆਂ ਦੇ ਬਰਾਬਰ ਰੱਖ ਦਾਂਗੇ। ਤਾਂ ਇਹਨੂੰ ਕਿੱਦਾਂ ਹੱਲ ਕਰਾਂਗੇ? ਤੁਸੀਂ ਬਾਕੀ ਵੀ ਕੁਐਸਚਨ ਇੱਦਾਂ ਹੀ ਕਰਨੇ ਨੇ। ਪੰਦਰਾਂ ਮਜ਼ਦੂਰ ਗੁਣਾ ਇਹਨਾਂ ਨੂੰ ਕਿੰਨਾ ਸਮਾਂ ਲੱਗਾ? ਅਠਤਾਲੀ ਘੰਟੇ। ਇਹ ਕਿਹਦੇ ਬਰਾਬਰ ਹੋਵੇਗਾ? X ਮਜ਼ਦੂਰ ਕਿੰਨਾ ਸਮਾਂ ਲੱਗੇਗਾ ਇਹਨਾਂ ਨੂੰ? ਤੀਹ ਘੰਟੇ। ਇਹ ਦਿੱਤਾ ਹੋਇਆ ਤੀਹ ਘੰਟੇ। ਤਾਂ ਇੱਥੋਂ ਅਸੀਂ x ਮਜ਼ਦੂਰ ਜਿਹੜੇ ਉਹ ਫਾਈਂਡ ਕਰ ਲਾਂਗੇ। ਜਿਹੜਾ ਤੀਹ ਏ, ਇਹ ਨੀਚੇ ਆ ਜਾਏਗਾ, ਪੰਦਰਾਂ ਗੁਣਾ ਅਠਤਾਲੀ ਬਟਾ ਤੀਹ, ਕਿਉਂਕਿ ਜਿਹੜਾ ਤੀਹ ਹੈ ਉਹ x ਦੇ ਨਾਲ ਗੁਣਾ ਦੇ ਵਿੱਚ ਹੈ, ਇਸ ਲਈ ਜਦੋਂ ਇਸ ਪਾਸੇ ਆਏਗਾ ਤੇ ਭਾਗ ਦੇ ਵਿੱਚ ਹੋ ਜਾਏਗਾ। ਤਾਂ ਬਰਾਬਰ x ਕੱਟਤਾ, ਪੰਦਰਾਂ ਏਕਮ ਪੰਦਰਾਂ, ਪੰਦਰਾਂ ਦੂਣਾ ਤੀਹ, ਦੋ ਨੂੰ ਅਠਤਾਲੀ ਨੂੰ ਦੋ ਤੇ ਕੱਟਤਾ ਤਾਂ ਚੌਵੀ ਆ ਗਿਆ। X ਬਰਾਬਰ ਚੌਵੀ, ਇਹਦਾ ਆਨਸਰ ਚੌਵੀ ਆ ਜਾਏਗਾ, ਆਪਸ਼ਨ ਨੰਬਰ ਦੂਸਰਾ।
ਅਗਲਾ ਪ੍ਰਸ਼ਨ ਹੈ ਪ੍ਰਸ਼ਨ ਨੰਬਰ ਇੱਕ ਸੌ ਚੌਂਤੀ। ਅਨਿਲ ਨੇ ਇੱਕ ਵਸਤੂ ਸੱਤ ਸੌ ਚੁਰਾਸੀ ਰੁਪਏ ਦੀ ਖਰੀਦੀ, ਜਿਸ ਵਿੱਚ ਬਾਰਾਂ ਪ੍ਰਤੀਸ਼ਤ ਸੇਵਾ ਕਰ ਹੈ। ਕਰ ਤੋਂ ਬਿਨਾਂ ਵਸਤੂ ਦਾ ਮੁੱਲ ਪਤਾ ਕਰੋ। ਸੱਤ ਸੌ ਚੁਰਾਸੀ ਰੁਪਏ ਜੋ ਵਸਤੂ ਦਾ ਕੀਮਤ ਦਿੱਤੀ ਹੋਈ ਹੈ, ਜੋ ਖਰੀਦ ਮੁੱਲ ਦਿੱਤਾ ਹੋਇਆ ਹੈ, ਇਹਦੇ ਵਿੱਚ ਬਾਰਾਂ ਪ੍ਰਤੀਸ਼ਤ ਕਰ ਮੁੱਲ ਸ਼ਾਮਲ ਕੀਤਾ ਹੋਇਆ ਹੈ। ਤਾਂ ਵਸਤੂ ਦਾ ਖਰੀਦ ਮੁੱਲ ਇਹ ਕਰ ਮੁੱਲ ਲਗਾ ਕੇ ਹੈ, ਬਰਾਬਰ ਵਸਤੂ ਦਾ ਅਸਲ ਮੁੱਲ, ਇਹ ਬਿਨਾਂ ਕਰ ਤੋਂ ਹੈ, ਬਿਨਾਂ ਕਰ ਤੋਂ ਪਲੱਸ ਕਰ ਪ੍ਰਤੀਸ਼ਤ ਗੁਣਾ ਵਸਤੂ ਦਾ ਅਸਲ ਮੁੱਲ, ਇਹ ਇਹਦਾ ਫਾਰਮੂਲਾ ਆ ਜਾਏਗਾ। ਤਾਂ ਵਸਤੂ ਦਾ ਖਰੀਦ ਮੁੱਲ ਕਰ ਲਗਾ ਕੇ ਕਿੰਨਾ ਸਾਨੂੰ ਦਿੱਤਾ ਹੋਇਆ ਹੈ? ਸੱਤ ਸੌ ਚੁਰਾਸੀ ਰੁਪਏ, ਬਰਾਬਰ ਵਸਤੂ ਦਾ ਅਸਲ ਮੁੱਲ ਅਸੀਂ ਪਤਾ ਕਰਨਾ ਹੈ, ਇਸ ਨੂੰ ਅਸੀਂ x ਮੰਨ ਲਾਂਗੇ, ਪਲੱਸ ਕਰ ਕਿੰਨਾ ਦਿੱਤਾ ਹੈ? ਬਾਰਾਂ ਪ੍ਰਤੀਸ਼ਤ। ਬਾਰਾਂ ਪ੍ਰਤੀਸ਼ਤ ਹੁਣ ਕਿਹਦਾ ਹੈ? ਜੋ ਵਸਤੂ ਦਾ ਅਸਲ ਮੁੱਲ ਹੈ, ਵਸਤੂ ਦੇ ਅਸਲ ਮੁੱਲ ਦਾ ਬਾਰਾਂ ਪ੍ਰਤੀਸ਼ਤ ਹੈ। ਆ ਦੇਖੋ, ਗੁਣਾ ਹੈ ਨਾਲ। ਇਹ ਆ ਜਾਏਗਾ ਅੱਗੇ ਸੱਤ ਸੌ ਚੁਰਾਸੀ ਬਰਾਬਰ x plus ਬਾਰਾਂ ਪ੍ਰਤੀਸ਼ਤ ਦੀ ਥਾਂ ਤੇ ਬਟਾ ਸੌ ਆ ਜਾਏਗਾ, ਨਾਲ x ਉਵੇਂ। ਹੁਣ ਇਹਨਾਂ ਦੋਵਾਂ ਰਕਮਾਂ ਦਾ ਅਸੀਂ ਐਲਸੀਐਮ ਕਰਕੇ ਇਹਨੂੰ ਹੱਲ ਕਰ ਲਾਂਗੇ। ਇਹ ਆ ਜਾਏਗਾ, ਸੌ ਨੂੰ ਗੁਣਾ ਕੀਤਾ x ਦੇ ਨਾਲ, ਸੌ x ਆ ਗਿਆ, ਪਲੱਸ ਅੱਗੇ ਬਾਰਾਂ x ਬਟਾ ਨੀਚੇ ਸੌ ਦਾ ਸੌ ਉਵੇਂ ਆ ਗਿਆ। ਠੀਕ ਹੈ ਜੀ, ਸੱਤ ਸੌ ਚੁਰਾਸੀ ਬਰਾਬਰ ਸੌ x plus ਬਾਰਾਂ x ਬਟਾ ਸੌ ਆ ਗਿਆ। ਹੁਣ ਕੀ ਕਰਾਂਗੇ ਅਸੀਂ? ਸਾਨੂੰ ਪਤਾ ਹੈ ਕਿ ਉੱਪਰ ਸੌ x ਏ ਪਲੱਸ ਬਾਰਾਂ x ਏ, ਇਹ ਇੱਕ ਸੌ ਬਾਰਾਂ x ਬਣ ਜਾਏਗਾ, ਬਟਾ ਸੌ ਉਵੇਂ, ਇਹ ਬਰਾਬਰ ਆ ਜਾਏਗਾ ਸੱਤ ਸੌ ਚੁਰਾਸੀ ਦੇ। ਅਸੀਂ ਇਹ ਤੋਂ x ਪਤਾ ਕਰਨਾ ਹੈ। ਪਹਿਲਾਂ ਅਸੀਂ ਸੌ ਨੂੰ ਗੁਣਾ ਕਰਦੇ ਹਾਂ ਸੱਤ ਸੌ ਚੁਰਾਸੀ ਨਾਲ, ਇੱਕ ਸੌ ਬਾਰਾਂ x ਬਰਾਬਰ ਆ ਗਿਆ ਸੱਤ ਸੌ ਚੁਰਾਸੀ ਗੁਣਾ ਸੌ। ਹੁਣ ਅਸੀਂ ਇੱਕ ਸੌ ਬਾਰਾਂ ਨੂੰ ਵੀ ਇੱਧਰ ਲੈ ਜਾਂਦੇ ਹਾਂ, ਕਿਉਂਕਿ ਇੱਕ ਸੌ ਬਾਰਾਂ ਜਿਹੜਾ ਉਹ x ਨਾਲ ਗੁਣਾ ਹੈ, ਅਸੀਂ x ਪਤਾ ਕਰਨਾ ਹੈ। ਇਸ ਸਾਈਡ ਤੇ ਆ ਕੇ ਭਾਗ ਹੋ ਜਾਏਗਾ, x ਬਰਾਬਰ ਆ ਜਾਏਗਾ ਸੱਤ ਸੌ ਚੁਰਾਸੀ ਗੁਣਾ ਸੌ ਬਟਾ ਬਾਰਾਂ, ਤਾਂ ਕੱਟਿਆ ਜਾਏਗਾ ਇੱਕ ਸੌ ਬਾਰਾਂ। ਇੱਕ ਸੌ ਬਾਰਾਂ ਨੂੰ ਜਦੋਂ ਆਪਾਂ ਸੱਤ ਨਾਲ ਗੁਣਾ ਕੀਤਾ ਕਰਾਂਗੇ ਤਾਂ ਸੱਤ ਸੌ ਚੁਰਾਸੀ ਆ ਜਾਏਗਾ, ਤਾਂ ਸੱਤ ਗੁਣਾ ਸੌ ਸੱਤ ਸੌ ਰੁਪਏ ਆ ਗਿਆ। ਤਾਂ ਜੋ x ਹੈ, ਕਹਿਣ ਦਾ ਭਾਵ ਜੋ ਵਸਤੂ ਦਾ ਅਸਲ ਮੁੱਲ ਹੈ ਪਹਿਲਾਂ ਬਿਨਾਂ ਕਰ ਤੋਂ ਉਹ ਹੈਗਾ ਸੀ ਸੱਤ ਸੌ, ਤੇ ਇਹਦਾ ਆਪਸ਼ਨ ਨੰਬਰ ਜੋ ਹੈ ਉਹ ਦੂਸਰਾ ਆਪਸ਼ਨ ਸਹੀ ਹੋ ਜਾਏਗਾ, ਆਪਸ਼ਨ ਨੰਬਰ ਸੈਕਿੰਡ। ਅੱਗੇ ਪ੍ਰਸ਼ਨ ਹੈ ਇੱਕ ਸੌ ਪੈਂਤੀ, ਨੌਂ ਦੀ ਪਾਵਰ ਦੋ ਅਤੇ ਸੌ ਦੀ ਦਸ ਦੀ ਪਾਵਰ ਦੋ ਦੇ ਵਿਚਕਾਰ ਕਿੰਨੀਆਂ ਪ੍ਰਕਿਰਤਿਕ ਸੰਖਿਆਵਾਂ ਨੇ? ਪ੍ਰਕਿਰਤਿਕ ਸੰਖਿਆਵਾਂ ਬੇਟਾ ਹੁੰਦੀਆਂ ਨੇ ਇੱਕ, ਦੋ, ਤਿੰਨ, ਇੱਕ ਤੋਂ ਸ਼ੁਰੂ ਹੋਣਾ ਹੈ, ਸੋ ਔਨ, ਮਤਲਬ ਕਿ ਅੱਗੇ ਇਨਫਿਨਿਟੀ ਤੱਕ। ਹੁਣ ਆਪਾਂ ਨੌਂ ਦੀ ਪਾਵਰ ਦੋ ਦੇਖਦੇ ਹਾਂ। ਨੌਂ ਦੀ ਪਾਵਰ ਦੋ ਹੁੰਦਾ ਹੈ ਨੌਂ ਗੁਣਾ ਨੌਂ, ਦੋ ਵਾਰੀ ਗੁਣਾ ਨਾਮ ਨਾਮ ਇਕਿਆਸੀ, ਠੀਕ ਹੈ ਜੀ। ਸਿਮਿਲਰਲੀ ਦਸ ਦੀ ਪਾਵਰ ਦੋ ਜਿਹੜਾ ਹੁੰਦਾ ਹੈ ਉਹ ਦਸ ਗੁਣਾ ਦਸ, ਇਹ ਸੌ ਦੇ ਬਰਾਬਰ ਆ ਜਾਏਗਾ। ਹੁਣ ਅਸੀਂ ਵੇਖਣਾ ਹੈ ਇਕਿਆਸੀ ਤੋਂ ਲੈ ਕੇ ਸੌ ਦੇ ਵਿਚਕਾਰ ਕਿੰਨੀਆਂ ਪ੍ਰਕਿਰਤਿਕ ਸੰਖਿਆਵਾਂ ਨੇ। ਇਹਦੇ ਵਿੱਚ ਅਸੀਂ ਇਕਿਆਸੀ ਨੂੰ ਇਕਿਆਸੀ ਨੂੰ ਤੇ ਸੌ ਨੂੰ ਨਹੀਂ ਗਿਣਨਾ। ਤਾਂ ਸ਼ੁਰੂ ਹੋ ਜਾਵਾਂਗੇ ਅਸੀਂ ਬਿਆਸੀ, ਤਿਰਾਸੀ, ਤਿਰਾਸੀ ਕਰਦੇ ਕਰਦੇ ਨੜਿਨਵੇਂ ਤੱਕ ਚੱਲਾਂਗੇ, ਸੌ ਨੂੰ ਨਹੀਂ ਗਿਣਨਾ। ਜਦੋਂ ਅਸੀਂ ਇਹਨੂੰ ਗਿਣਾਂਗੇ ਇੱਕ, ਇੱਕ, ਦੋ, ਤਿੰਨ ਕਰਦੇ ਕਰਦੇ ਇਹ ਜੋ ਅਠਾਰ੍ਹਵੀਂ ਹੋਵੇਗੀ, ਗਿਣ ਲਿਓ ਤੁਸੀਂ। ਇਹਦੇ ਵਿੱਚ ਜਿਹੜੀਆਂ ਅਠਾਰਾਂ ਨੇ, ਇਕਿਆਸੀ ਤੋਂ ਲੈ ਕੇ ਸੌ ਦੇ ਵਿਚਕਾਰ ਅਠਾਰਾਂ ਜਿਹੜੀਆਂ ਨੇ ਉਹ ਪ੍ਰਕਿਰਤਿਕ ਸੰਖਿਆਵਾਂ ਆ ਜਾਣਗੀਆਂ। ਤਾਂ ਇਹਦਾ ਆਪਸ਼ਨ ਨੰਬਰ ਦੂਸਰਾ ਸਹੀ ਹੋ ਜਾਏਗਾ। ਨੈਕਸਟ ਜਿਹੜਾ ਪ੍ਰਸ਼ਨ ਹੈ ਇੱਕ ਸੌ ਛੱਤੀ ਪ੍ਰਸ਼ਨ ਜੋ ਹੈ, ਚਾਲੀ ਬੱਚਿਆਂ ਦੇ ਸਰਵੇਖਣ ਤੋਂ ਪਤਾ ਲੱਗਾ ਕਿ ਪੱਚੀ ਪ੍ਰਤੀਸ਼ਤ ਬੱਚੇ ਫੁੱਟਬਾਲ ਖੇਡਣਾ ਪਸੰਦ ਕਰਦੇ ਹਨ। ਦੱਸੋ ਕਿ ਕਿੰਨੇ ਬੱਚੇ ਫੁੱਟਬਾਲ ਖੇਡਣਾ ਪਸੰਦ ਨਹੀਂ ਕਰਦੇ? ਦੇਖੋ ਜੀ, ਕੁੱਲ ਬੱਚੇ ਹੈਗੇ ਨੇ ਚਾਲੀ, ਚਾਲੀ ਦਾ ਪੱਚੀ ਪਰਸੈਂਟ ਬੱਚੇ ਫੁੱਟਬਾਲ ਖੇਡਣਾ ਪਸੰਦ ਨਹੀਂ ਕਰਦੇ। ਇਹਦਾ ਮਤਲਬ ਕਿਉਂਕਿ ਸਾਨੂੰ ਪਤਾ ਹੈ ਟੋਟਲ ਕਿੰਨੇ ਪ੍ਰਤੀਸ਼ਤ ਹੁੰਦਾ ਹੈ, ਸੌ ਪ੍ਰਤੀਸ਼ਤ। ਇਹਦੇ ਵਿੱਚੋਂ ਪ੍ਰਤੀ ਪੱਚੀ ਪ੍ਰਤੀਸ਼ਤ ਬੱਚੇ ਖੇਡਣਾ ਪਸੰਦ ਨਹੀਂ ਕਰਦੇ, ਪਿੱਛੇ ਕਿੰਨੇ ਰਹਿ ਗਏ? ਪਝੱਤਰ ਪ੍ਰਤੀਸ਼ਤ। ਪਝੱਤਰ ਪ੍ਰਤੀਸ਼ਤ ਜਿਹੜੇ ਬੱਚੇ ਨੇ ਉਹ ਫੁੱਟਬਾਲ ਖੇਡਣਾ ਪਸੰਦ ਕਰਦੇ ਨੇ। ਅਸੀਂ ਚਾਲੀ ਦਾ ਪਝੱਤਰ ਪਰਸੈਂਟ ਕੱਢ ਲਾਂਗੇ, ਠੀਕ ਹੈ ਜੀ। ਤਾਂ ਇਹ ਆ ਜਾਏਗਾ ਚਾਲੀ ਗੁਣਾ ਪਝੱਤਰ ਪ੍ਰਤੀਸ਼ਤ, ਤਾਂ ਚਾਲੀ ਗੁਣਾ ਪਝੱਤਰ ਪ੍ਰਤੀਸ਼ਤ ਦੀ ਥਾਂ ਤੇ ਬਟਾ ਸੌ ਲੱਗ ਗਿਆ, ਕੈਂਸਲ ਕਰਤਾ ਜ਼ੀਰੋ ਨਾਲ ਜ਼ੀਰੋ, ਦੋ ਦੇ ਪਹਾੜੇ ਤੇ ਕੱਟਿਆ ਗਿਆ, ਦੋ ਦੂਣੀ ਚਾਰ, ਪੰਜ ਦੂਣੀ ਦਸ, ਪੰਦਰਾਂ ਪੰਜ ਪਝੱਤਰ ਹੁੰਦਾ ਹੈ, ਪੰਦਰਾਂ ਆ ਗਿਆ। ਪੰਦਰਾਂ ਨੂੰ ਦੋ ਨਾਲ ਗੁਣਾ ਕੀਤਾ, ਦੋ ਗੁਣਾ ਪੰਦਰਾਂ ਬਰਾਬਰ ਤੀਹ, ਤਾਂ ਇਹਦਾ ਆਨਸਰ ਤੀਹ ਆ ਜਾਏਗਾ। ਤਾਂ ਆਪਸ਼ਨ ਨੰਬਰ ਤਿੰਨ ਸਹੀ ਹੋ ਜਾਏਗਾ।
ਨੈਕਸਟ ਬੇਟਾ ਕੁਐਸਚਨ ਹੈ ਇੱਕ ਸੌ ਸੈਂਤੀ ਨੰਬਰ ਕੁਐਸਚਨ, ਇੱਕ ਘਨਾਵ ਵਿੱਚ ਕਿੰਨੇ ਸਿਖਰ ਅਤੇ ਕਿੰਨੇ ਕਿਨਾਰੇ ਹੁੰਦੇ ਹਨ? ਬੇਟਾ ਜੀ, ਸਿਖਰ ਹੁੰਦੇ ਨੇ ਆਹ ਵਾਲੇ, ਆਹ ਹੁੰਦੇ ਨੇ ਕਿਨਾਰੇ, ਕੰਨੀਆਂ। ਸਿਖਰ ਕਿੰਨੇ ਨੇ? ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਤੇ ਅੱਠ। ਤਾਂ ਅੱਠ ਹੋ ਗਏ ਸਿਖਰ। ਓਕੇ ਜੀ, ਕਿਨਾਰੇ ਕਿੰਨੇ ਆ ਗਏ? ਪਹਿਲਾਂ ਆਪਾਂ ਵਰਟੀਕਲ ਜਿਹੜੇ ਖੜਵੇਂ ਲੋਟ ਨੇ ਉਹ ਗਿਣ ਲੈਂਦੇ ਆ, ਇੱਕ, ਦੋ, ਤਿੰਨ, ਚਾਰ। ਹੁਣ ਅਸੀਂ ਦੂਸਰੇ ਗਿਣ ਲੈਂਦੇ ਆ ਜਿਹੜੇ ਲੇਟਵੇਂ ਨੇ, ਪੰਜ, ਛੇ, ਸੱਤ ਤੇ ਅੱਠ। ਹੁਣ ਅਸੀਂ ਟੇਢੇ ਗਿਣ ਲੈਂਦੇ ਹਾਂ, ਨੌ, ਦਸ, ਗਿਆਰਾਂ ਤੇ ਬਾਰਾਂ। ਹੁਣ ਘਨਾਵ ਆ, ਕਿਊਬੋਇਡ ਦੀ ਘਨਾਵ ਦੀ ਸਟਰਕਚਰ ਦਿੱਤੀ ਹੋਈ ਹੈ, ਇਹਦੇ ਵਿੱਚ ਅੱਠ ਹੋ ਗਏ ਸਿਖਰ ਤੇ ਬਾਰਾਂ ਹੋ ਗਏ ਇਹਦੇ ਵਿੱਚ ਕਿਨਾਰੇ। ਇਹਦਾ ਆਪਸ਼ਨ ਨੰਬਰ ਕਿੰਨਾ ਆ ਜਾਏਗਾ ਬੇਟਾ ਜੀ? ਆਪਸ਼ਨ ਨੰਬਰ ਚੌਥਾ ਜਿਹੜਾ ਉਹ ਕਰੈਕਟ ਆਨਸਰ ਆ ਜਾਏਗਾ। ਨੈਕਸਟ ਕੁਐਸਚਨ ਹੈ ਬੇਟਾ ਜੀ ਇੱਕ ਸੌ ਅਠੱਤੀ ਨੰਬਰ ਕੁਐਸਚਨ ਹੈ ਕਿ ਇੱਕ ਪਾਸੇ ਨੂੰ ਸੁੱਟਣ ਤੇ ਇੱਕ ਭਾਜ ਸੰਖਿਆ ਪ੍ਰਾਪਤ ਹੋਣ ਦੀ ਸੰਭਾਵਨਾ ਪਤਾ ਕਰੋ। ਪਹਿਲਾਂ ਤਾਂ ਸਾਨੂੰ ਸੰਭਾਵਨਾ ਦਾ ਫਾਰਮੂਲਾ ਆਉਣਾ ਚਾਹੀਦਾ ਹੈ ਪ੍ਰੋਬੇਬਿਲਿਟੀ ਦਾ। ਜਿਹੜੀ ਪ੍ਰੋਬੇਬਿਲਿਟੀ ਹੁੰਦੀ ਏ ਉਹ ਬਰਾਬਰ ਹੁੰਦੀ ਏ ਫੇਵਰੇਬਲ ਆਊਟਕਮਸ, ਮਤਲਬ ਕਿ ਜਿਹਦੀ ਅਸੀਂ ਪ੍ਰੋਬੇਬਿਲਿਟੀ ਫਾਈਂਡ ਕਰਨਾ ਚਾਹੁੰਦੇ ਹਾਂ ਉਹਦੇ ਫੇਵਰ ਦੇ ਵਿੱਚ outcomes, divide by total number of outcomes. Total number of outcomes ਜ਼ਿਆਦਾ ਵੀ ਹੋ ਸਕਦੀਆਂ ਨੇ ਫੇਵਰੇਬਲ ਤੋਂ। ਤਾਂ ਦੇਖੋ, ਪਾਸੇ ਦੇ ਵਿੱਚ ਆਹ ਪਾਸਾ ਹੈ, ਪਾਸੇ ਦੇ ਛੇ ਪਾਸੇ ਹੁੰਦੇ ਨੇ, ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ। ਇਹ ਤੁਸੀਂ ਜਦੋਂ ਖੇਡਦੇ ਹੋ ਤੁਹਾਨੂੰ ਪਤਾ ਹੈ। ਇਹਦੇ ਵਿੱਚ ਅਸੀਂ ਪਤਾ ਕਰਨਾ ਹੈ ਭਾਜ ਸੰਖਿਆ, ਇੱਕ ਭਾਜ ਸੰਖਿਆ ਹੋਵੇ ਇਹਦੀ ਅਸੀਂ ਸੰਭਾਵਨਾ ਪਤਾ ਕਰਨਾ ਹੈ। ਹੁਣ ਪਾਸੇ ਆਊਟਕਮਸ ਟੋਟਲ ਕਿੰਨੀਆਂ ਹੋਣਗੀਆਂ ਪਾਸੇ ਦੀਆਂ? ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ। ਇਹਦੇ ਵਿੱਚੋਂ ਭਾਜ ਕਿੰਨੀਆਂ ਨੇ? ਭਾਜ ਭਾਜ ਸੰਖਿਆਵਾਂ ਕਿਹੜੀਆਂ ਕਿਹੜੀਆਂ ਨੇ? ਜਿਹੜੀਆਂ ਸਿਰਫ ਆਪਣੇ ਆਪਣੇ ਤੇ ਹੀ ਭਾਗ ਹੁੰਦੀਆਂ ਨੇ, ਉਹਨੂੰ ਹੋਰ ਕੋਈ ਨਹੀਂ ਸਕਦਾ। ਉਹਦੇ ਵਿੱਚੋਂ ਆ ਜਾਏਗਾ ਦੋ, ਤਿੰਨ ਤੇ ਪੰਜ। ਦੋ, ਤਿੰਨ ਤੇ ਪੰਜ। ਕਿੰਨੀਆਂ ਭਾਜ ਸੰਖਿਆਵਾਂ ਹੋ ਗਈਆਂ? ਤਿੰਨ। ਜਿਹੜੀ ਇੱਕ ਇਹ ਭਾਜ ਸੰਖਿਆ ਦੇ ਵਿੱਚ ਨਹੀਂ ਆਉਂਦੀ।
ਤਾਂ ਇਹਨੂੰ ਅਸੀਂ ਲਗਾ ਦਿੰਨੇ ਆ ਇਹਦੀ ਪ੍ਰੋਬੇਬਿਲਿਟੀ। ਪ੍ਰੋਬੇਬਿਲਿਟੀ P ਬਰਾਬਰ ਆ ਜਾਏਗੀ, ਫੇਵਰੇਬਲ ਆਊਟਕਮਸ ਕਿੰਨੀਆਂ ਆਈਆਂ? ਤਿੰਨ, ਇੱਕ, ਦੋ ਤੇ ਤਿੰਨ। ਦੋ ਭਾਜ ਸੰਖਿਆ ਹੈ, ਤਿੰਨ ਭਾਜ ਸੰਖਿਆ ਇਹਨਾਂ ਵਿੱਚੋਂ ਤੇ ਪੰਜ ਵੀ ਭਾਜ ਸੰਖਿਆ ਹੈ। ਤਿੰਨ ਬਟਾ ਟੋਟਲ ਕਿੰਨੀਆਂ ਆਊਟਕਮਸ ਨੇ? ਇੱਕ, ਦੋ, ਤਿੰਨ, ਚਾਰ, ਪੰਜ ਤੇ ਛੇ, ਡਿਵਾਈਡ ਬਾਈ ਛੇ। ਅਸੀਂ ਇਹਨੂੰ ਕੱਟ ਦਿੰਨੇ ਆ, ਇੱਕ ਤੀਆ ਤੀਆ, ਤਿੰਨ ਦੂਣੀ ਛੇ, ਇਹਦਾ ਆਨਸਰ ਇੱਕ ਬਟਾ ਦੋ ਆ ਜਾਏਗਾ। ਤਾਂ ਚੌਥਾ ਆਪਸ਼ਨ ਇਹਦਾ ਸਹੀ ਹੋ ਜਾਏਗਾ। ਅਗਲਾ ਕੁਐਸਚਨ ਹੈ ਇੱਕ ਸੌ ਉਨਤਾਲੀ ਨੰਬਰ, ਜੇ ਜੇਕਰ ਇੱਕ ਵਸਤੂ ਦਾ ਮੁੱਲ ਵੀਹ ਪ੍ਰਤੀਸ਼ਤ ਵਧਾ ਕੇ ਫਿਰ ਵੀਹ ਪ੍ਰਤੀਸ਼ਤ ਘਟਾ ਦਿੱਤਾ ਜਾਵੇ ਤਾਂ ਕਿੰਨੇ ਪ੍ਰਤੀਸ਼ਤ ਵਾਧਾ ਜਾਂ ਘਾਟਾ ਹੋਵੇਗਾ? ਹੁਣ ਦੇਖੋ, ਮੰਨ ਲਓ ਵਸਤੂ ਦਾ ਜਿਹੜਾ ਮੁੱਲ ਹੈ ਉਹ ਸੌ ਰੁਪਏ ਆ। ਐਵੇਂ ਦੇ ਕੁਐਸਚਨ ਆ ਜਾਂਦੇ ਬੇਟਾ, ਧਿਆਨ ਨਾਲ ਦੇਖਣਾ। ਤਾਂ ਸੌ ਰੁਪਏ ਉਹਦਾ ਰੇਟ ਏ, ਉਹਦੇ 'ਚ ਪਹਿਲਾਂ ਵਧਾਤਾ ਵੀਹ ਪ੍ਰਤੀਸ਼ਤ, ਤਾਂ ਵੀਹ ਪ੍ਰਤੀਸ਼ਤ ਵਾਧਾ ਕਰਤਾ। ਹੁਣ ਵੀਹ ਪ੍ਰਤੀਸ਼ਤ ਵਾਧਾ ਕੀਤਾ ਕਿਹਦਾ? ਸੌ ਦਾ, ਗੁਣਾ ਸੌ। ਜਦੋਂ ਅਸੀਂ ਸੌ ਦਾ ਵੀਹ ਪ੍ਰਤੀਸ਼ਤ ਫਾਈਂਡ ਕਰਾਂਗੇ ਤਾਂ ਇਹ ਵੀਹ ਰੁਪਏ ਆ ਜਾਏਗਾ, ਤੁਹਾਨੂੰ ਪਤਾ ਹੀ ਹੈ, ਪਲੱਸ ਸੌ। ਤਾਂ ਮੁੱਲ ਕਿੰਨਾ ਆ ਗਿਆ ਰੇਟ ਦਾ, ਵਸਤੂ ਦਾ? ਇੱਕ ਸੌ ਵੀਹ ਰੁਪਏ। ਇਹ ਧਿਆਨ ਦਿਓ, ਪਹਿਲਾਂ ਜਿਹੜਾ ਇਨੀਸ਼ੀਅਲ ਮੁੱਲ ਸੀ, ਇਨੀਸ਼ੀਅਲ ਰੇਟ ਸੀ, ਉਹ ਹੈਗਾ ਸੀ ਇੱਕ ਸੌ, ਪੂਰਾ ਇੱਕ ਸੌ ਰੁਪਈਆ। ਵੀਹ ਪਰਸੈਂਟ ਵਧਾਉਣ ਤੋਂ ਬਾਅਦ ਵੀਹ ਰੁਪਏ ਵੱਧ ਗਿਆ, ਆ ਗਿਆ ਇੱਕ ਸੌ ਵੀਹ ਰੁਪਏ। ਹੁਣ ਇੱਕ ਸੌ ਵੀਹ ਦਾ ਇਹ ਕਹਿ ਰਹੇ ਨੇ ਕਿ ਫਿਰ ਇਹਨਾਂ ਨੇ ਵੀਹ ਪਰਸੈਂਟ ਘਟਾਤਾ, ਮਾਈਨਸ ਵੀਹ ਪਰਸੈਂਟ। ਵੀਹ ਪਰਸੈਂਟ ਕਿਹਦਾ ਵੀਹ ਪਰਸੈਂਟ? ਹੁਣ ਇੱਕ ਸੌ ਦਾ ਵੀਹ ਪਰਸੈਂਟ ਲਾਵਾਂਗੇ, ਇੱਕ ਸੌ ਵੀਹ ਦਾ ਵੀਹ ਪਰਸੈਂਟ ਘਟਾਇਆ ਹੈ, ਇਹ ਧਿਆਨ ਦੇਣਾ ਹੈ। ਹੁਣ ਅਸੀਂ ਇੱਕ ਸੌ ਦਾ ਇੱਕ ਸੌ ਵੀਹ ਦਾ ਵੀਹ ਪਰਸੈਂਟ ਫਾਈਂਡ ਕਰਾਂਗੇ, ਇੱਕ ਸੌ ਵੀਹ ਮਾਈਨਸ ਵੀਹ ਗੁਣਾ, ਗੁਣਾ ਦਾ ਨਿਸ਼ਾਨ ਉਵੇਂ ਆ ਗਿਆ, ਇੱਕ ਸੌ ਵੀਹ, ਆ ਪਰਸੈਂਟੇਜ ਜੋ ਹੈ ਇਹਦੀ ਥਾਂ ਤੇ ਸੌ ਆ ਗਿਆ ਨੀਚੇ, ਬਟਾ ਸੌ। ਕੱਟ ਦੋ ਜ਼ੀਰੋ ਨਾਲ ਜ਼ੀਰੋ, ਇਸ ਜ਼ੀਰੋ ਨਾਲ ਵਿਆਹ ਜ਼ੀਰੋ ਕੱਟ ਦੋ, ਬਾਰ੍ਹਾਂ ਦੂਣਾ ਚੌਵੀ ਆ ਜਾਏਗਾ। ਇੱਕ ਸੌ ਵੀਹ ਗੁਣਾ ਘਟਾਓ ਚੌਵੀ, ਜਦੋਂ ਇੱਕ ਸੌ ਵੀਹ ਚ ਚੌਵੀ ਘਟਾਵਾਂਗੇ ਤਾਂ ਹੁਣ ਛਿਆਨਵੇਂ ਰੁਪਏ ਜਿਹੜਾ ਹੈਗਾ ਹੈ ਉਹ ਰੇਟ ਆ ਗਿਆ। ਦੇਖੋ, ਪਹਿਲੋਂ ਜਿਹੜਾ ਰੇਟ ਸੀ, ਇਨੀਸ਼ੀਅਲ ਰੇਟ ਸੀ, ਉਹ ਹੈਗਾ ਸੀ ਸੌ ਰੁਪਏ। ਹੁਣ ਜਿਹੜਾ ਵੀਹ ਪਰਸੈਂਟ ਵਧਾਉਣ ਤੋਂ ਬਾਅਦ ਇੱਕ ਸੌ ਵੀਹ ਆ ਗਿਆ ਤੇ ਵੀਹ ਪਰਸੈਂਟ ਜਦੋਂ ਘਟਾਇਆ ਉਦੋਂ ਛਿਆਨਵੇਂ ਆ ਗਿਆ। ਤਾਂ ਹੁਣ ਜਿਹੜਾ ਹੁਣ ਰੇਟ ਇਹ ਹੋ ਗਿਆ ਛਿਆਨਵੇਂ ਵਸਤੂ ਦਾ। ਪਹਿਲਾਂ ਕਿੰਨਾ ਸੀ? ਸੌ ਰੁਪਈਆ। ਤਾਂ ਸੌ ਦੇ ਵਿੱਚ ਜਦੋਂ ਛਿਆਨਵੇਂ ਆਪਾਂ ਕੱਢੇ ਤਾਂ ਚਾਰ ਰੁਪਈਏ ਜਿਹੜਾ ਉਹ ਘਾਟਾ ਪੈ ਰਿਹਾ ਹੈ। ਠੀਕ ਹੈ, ਚਾਰ ਰੁਪਈਏ ਕਿਵੇਂ ਘਾਟਾ ਪੈ ਰਿਹਾ? ਪਹਿਲਾਂ ਸੌ ਰੁਪਈਏ ਸੀ, ਹੁਣ ਉਹਦਾ ਰੇਟ ਛਿਆਨਵੇਂ ਰੁਪਈਏ ਵਸਤੂ ਦਾ। ਤਾਂ ਇਹਦਾ ਆਪਸ਼ਨ ਆ ਜਾਏਗਾ ਚੌਥਾ, ਚਾਰ ਪਰਸੈਂਟ ਘਾਟਾ।
ਇੱਦਾਂ ਦੇ ਬਹੁਤ ਸਾਰੇ ਕੁਐਸਚਨ ਨੇ, ਤੁਸੀਂ ਇੱਦਾਂ ਹੀ ਕਰਨਾ ਹੈ ਹਰੇਕ ਕੁਐਸਚਨ ਨੂੰ। ਕਈ ਵਾਰੀ ਕੁਐਸਚਨ ਪੁੱਛਿਆ ਹੁੰਦਾ ਹੈ ਕਿ ਇੱਕ ਪਰਸੈਂਟ ਵਧਾ ਕੇ ਇੱਕ ਪਰਸੈਂਟ ਘਟਾ ਦਿੱਤਾ ਜਾਵੇ, ਤਾਂ ਸਟੂਡੈਂਟ ਇਹ ਸੋਚਦਾ ਹੈ ਕਿ ਪਹਿਲਾਂ ਇੱਕ ਪਰਸੈਂਟ ਵਧਾਇਆ ਹੈ, ਫਿਰ ਇੱਕ ਇੱਕ ਪਰਸੈਂਟ ਘਟਾਇਆ, ਤਾਂ ਨਾ ਪ੍ਰੋਫਿਟ ਹੋਇਆ ਨਾ ਲੋਸ ਹੋਇਆ। ਐਵੇਂ ਦੀ ਗੱਲ ਨਹੀਂ ਹੁੰਦੀ, ਠੀਕ ਹੈ ਜੀ। ਤੁਸੀਂ ਪਹਿਲਾਂ ਇੱਕ ਪਰਸੈਂਟ ਵਧਾਉਣਾ ਹੈ, ਇੱਕ ਸੌ ਇੱਕ ਰੇਟ ਆਏਗਾ, ਫਿਰ ਇੱਕ ਸੌ ਇੱਕ ਦਾ ਇੱਕ ਪਰਸੈਂਟ ਘਟਾਉਣਾ ਹੈ, ਠੀਕ ਹੈ ਜੀ, ਤਾਂ ਉਹ ਥੋੜ੍ਹਾ ਰੇਟ 'ਚ ਫਰਕ ਹੋਵੇਗਾ। ਅੱਗੇ ਕੁਐਸਚਨ ਹੈ ਇੱਕ ਸੌ ਚਾਲੀ ਨੰਬਰ, ਸਮਭੁਜੀ ਤ੍ਰਿਭੁਜ ਦੀ ਸਮਮਿਤੀ ਰੇਖਾਵਾਂ ਦੀ ਗਿਣਤੀ ਕਿੰਨੀ ਹੁੰਦੀ ਹੈ? ਸਮਮਿਤੀ ਰੇਖਾਵਾਂ ਕਿਹੜੀਆਂ ਹੁੰਦੀਆਂ ਨੇ? ਜਿਹੜੀਆਂ ਰੇਖਾਵਾਂ ਸਿਮਟਰੀ ਬਣਾਉਂਦੀਆਂ ਨੇ। ਦੇਖੋ, ਆਹ ਆਪਣੇ ਕੋਲ ਸਮਭੁਜੀ ਤ੍ਰਿਭੁਜ ਹੈ। ਸਮਭੁਜੀ ਤ੍ਰਿਭੁਜ ਉਹ ਭੁਜਾ ਤ੍ਰਿਭੁਜ ਹੁੰਦੀ ਹੈ ਜਿਹਦੀਆਂ ਸਾਰੀਆਂ ਭੁਜਾਵਾਂ ਦੀ ਜਿਹੜੀ ਲੰਬਾਈ ਉਹ ਬਰਾਬਰ ਹੁੰਦੀ ਹੈ। ਇੰਗਲਿਸ਼ 'ਚ ਇਹਨੂੰ ਇਕੁਲੇਟਰਲ ਟ੍ਰਾਇੰਗਲ ਵੀ ਬੋਲਦੇ ਨੇ। ਮਤਲਬ ਕਿ ਭੁਜਾ A, B ਤੇ C, ਭੁਜਾ A, B ਤੇ C, ਇਹ ਤਿੰਨੇ ਭੁਜਾਵਾਂ ਜਿਹੜੀਆਂ ਨੇ ਉਹ ਬਰਾਬਰ ਲੰਬਾਈ ਦੀਆਂ ਨੇ। ਹੁਣ ਲਾਈਨ ਆਫ ਸਿਮਟਰੀ ਕਿਹੜੀ ਹੋਵੇਗੀ? ਦੇਖੋ, ਇਸ ਕਿਨਾਰੇ ਤੋਂ ਜਦੋਂ ਅਸੀਂ ਅੰਦਰ ਨੂੰ ਲਾਈਨ ਖਿੱਚਾਂਗੇ ਤਾਂ ਸਾਨੂੰ ਦੋਵੇਂ ਪਾਸੇ ਇੱਕੋ ਜਿਹੀ ਸ਼ੇਪ ਦਿਖਾਈ ਦੇ ਰਹੀ ਹੈ। ਇਹ ਵੀ ਇੱਕ ਲਾਈਨ ਆਫ ਸਿਮਟਰੀ ਇੱਕ ਬਣ ਗਈ। ਇੱਥੋਂ ਇਸ ਕਿਨਾਰੇ ਤੋਂ ਅਸੀਂ ਅੰਦਰ ਨੂੰ ਲਾਈਨ ਖਿੱਚ ਦਿੰਨੇ ਆ। ਹੁਣ ਇਸ ਲਾਈਨ ਦੇ ਦੋਵੇਂ ਪਾਸੇ ਜਿਹੜੀਆਂ ਇੱਕੋ ਜਿਹੀਆਂ ਭੁਜਾਵਾਂ ਨੇ, ਇਹ ਵੀ ਲਾਈਨ ਆਫ ਸਿਮਟਰੀ ਹੈ। ਇੱਕ ਅਸੀਂ ਇੱਧਰ ਖਿੱਚ ਦਿੰਨੇ ਆ, ਇਹਦੇ ਵੀ ਦੋਵੇਂ ਪਾਸੇ ਇੱਕੋ ਜਿਹੀ ਸਾਨੂੰ ਸ਼ੇਪ ਦਿਖਾਈ ਦੇ ਰਹੀ ਹੈ। ਤਾਂ ਇਹਦੀ ਥ੍ਰੀ ਲਾਈਨ ਆਫ ਸਿਮਟਰੀ ਜਿਹੜਾ ਹੈ ਉਹ ਆਪਸ਼ਨ ਆਨਸਰ ਆ ਜਾਏਗਾ, ਆਨਸਰ ਇਹਦਾ ਤੀਸਰਾ। ਕੁਐਸਚਨ ਨੰਬਰ ਇੱਕ ਸੌ ਇਕਤਾਲੀ, ਇੱਥੇ ਸਾਫ਼ ਦਿਖਾਈ ਨਹੀਂ ਦੇ ਰਿਹਾ ਸੀ, ਮੈਂ ਰੀਰਾਈਟ ਕੀਤਾ ਹੋਇਆ ਹੈ। ਮਾਈਨਸ x ਡਿਵਾਈਡ ਬਾਈ ਪੰਜ ਪਲੱਸ ਇੱਕ ਬਟਾ ਦੋ ਬਰਾਬਰ ਇੱਕ ਬਟਾ ਪੰਜ, ਤਾਂ x ਦਾ ਮੁੱਲ ਪਤਾ ਕਰਨਾ ਹੈ। ਐਵੇਂ ਦੇ ਜਦੋਂ ਵੀ ਕੁਐਸਚਨ ਆ ਜਾਣਾ, x ਵਾਲੀ ਰਕਮ ਨੂੰ ਇੱਕ ਸਾਈਡ ਰਹਿਣ ਦੇਣਾ ਪਹਿਲਾਂ, ਦੂਜਿਆਂ ਨੂੰ ਦੂਸਰੇ ਪਾਸੇ ਲੈ ਜਾਣਾ। ਤਾਂ ਮਾਈਨਸ x ਬਟਾ ਪੰਜ ਉਵੇਂ ਆ ਗਿਆ, ਇਹਨੂੰ ਅਸੀਂ ਇੱਧਰ ਪਾਸੇ ਲੈ ਜਾਵਾਂਗੇ। ਜਿਹੜਾ ਪਲੱਸ ਦਾ ਇੱਕ ਬਟਾ ਦੋ ਹੈ, ਆ ਦੇਖੋ ਪਲੱਸ ਦਾ ਇੱਕ ਬਟਾ ਦੋ ਹੈ, ਇਹ ਦੂਸਰੀ ਸਾਈਡ ਜਾ ਕੇ ਮਾਈਨਸ ਦਾ ਹੋ ਜਾਏਗਾ। ਤਾਂ ਇੱਕ ਬਟਾ ਪੰਜ ਪਹਿਲੋਂ ਬਰਾਬਰ ਦੇ ਇਸ ਪਾਸੇ ਪਿਆ ਹੀ ਹੋਇਆ ਹੈ, ਮਾਈਨਸ ਇੱਕ ਬਟਾ ਦੋ ਲਗਾ ਦਾਂਗੇ। ਹੁਣ ਅਸੀਂ ਇਹਦਾ ਐਲਸੀਐਮ ਕਰ ਲਾਂਗੇ। ਪੰਜ ਤੇ ਦੋ ਦਾ ਐਲਸੀਐਮ ਅਸੀਂ ਕੀਤਾ ਜਦੋਂ ਤਾਂ ਦਸ ਆ ਗਿਆ। ਤੁਹਾਨੂੰ ਪਤਾ ਹੀ ਹੋਣਾ, ਤੁਸੀਂ ਇੱਦਾਂ ਕਰਕੇ ਕਰ ਲੈਣਾ ਹੈ। ਪੰਜ ਦੋ ਪੰਜ ਤੇ ਗਿਆ, ਠੀਕ ਹੈ ਜੀ, ਫਿਰ ਦੋ ਤੇ ਗਿਆ, ਇੱਕ ਇੱਕ ਇੱਕ, ਪੰਜ ਗੁਣਾ ਦੋ ਕੀਤਾ ਦਸ ਆ ਗਿਆ। ਜਾਂ ਸਿੱਧਾ ਪ੍ਰੋਡਕਟ ਕਰ ਦਿਓ ਜੀ, ਕਿਉਂਕਿ ਸਾਨੂੰ ਪਤਾ ਹੈ ਪੰਜ ਤੇ ਦੋ ਇੱਕ ਦੂਸਰੇ ਦੇ ਟੇਬਲ ਤੇ ਨਹੀਂ ਜਾਂਦੇ। ਤਾਂ ਪੰਜ ਦੂਣੀ ਦਸ, ਫਿਰ ਦੋ ਨੂੰ ਇੱਧਰ ਗੁਣਾ ਕੀਤਾ, ਦੋ ਏਕਮ ਦੋ, ਪੰਜ ਨੂੰ ਫਿਰ ਇਸ ਸਾਈਡ ਗੁਣਾ ਕੀਤਾ, ਪੰਜ ਮਾਈਨਸ ਦਾ ਨਿਸ਼ਾਨ ਉਵੇਂ ਪੰਜ।
ਤਾਂ ਦੋਵਾਂ ਦੇ ਵਿੱਚੋਂ ਮਾਈਨਸ, ਦੋ ਦੇ ਵਿੱਚੋਂ ਪੰਜ ਕੱਢੇ ਤਾਂ ਮਾਈਨਸ ਤਿੰਨ ਆ ਗਏ, ਕਿਉਂਕਿ ਨਿਸ਼ਾਨ ਵੱਡੇ ਦਾ ਲੱਗਦਾ ਹੈ, ਬਟਾ ਦਸ ਬਰਾਬਰ ਮਾਈਨਸ x ਬਟਾ ਪੰਜ, ਜੋ ਸਾਨੂੰ ਆ ਪਹਿਲਾਂ ਦਿੱਤਾ ਹੋਇਆ ਸੀ, ਅਸੀਂ ਦੂਸਰੇ ਪਾਸੇ ਬਰਾਬਰ ਤੇ ਲਿਖਤਾ। ਮਾਈਨਸ ਨਾਲ ਮਾਈਨਸ ਮਾਈਨਸ ਕੈਂਸਲ ਹੋ ਗਿਆ, ਇੱਕ ਪੰਜ ਪੰਜ, ਪੰਜ ਦੋ ਨਹੀਂ ਦਸ, ਇਦਾਂ ਵੀ ਕੱਟੇ ਜਾਂਦੇ ਹੁੰਦੇ ਨੇ। ਤਾਂ ਇੱਥੋਂ ਕੀ ਆ ਗਿਆ? X ਬਰਾਬਰ ਤਿੰਨ ਬਟਾ ਨੀਚੇ ਦੋ, ਤਿੰਨ ਬਟਾ ਦੋ ਬਚ ਗਿਆ। X ਦੀ ਵੈਲਿਊ ਕਿੰਨੀ ਆ ਗਈ? ਤਿੰਨ ਬਟਾ ਦੋ। ਇਹਦਾ ਆਪਸ਼ਨ ਜਿਹੜਾ ਹੈ ਉਹ ਦੂਸਰਾ ਸਹੀ ਹੋ ਜਾਏਗਾ। ਅੱਗੇ ਕੁਐਸਚਨ ਹੈ, ਜਿਹੜੇ ਬਹੁਭੁਜਾਂ ਦੇ ਵਿਕਰਨਾਂ ਦਾ ਕੋਈ ਵੀ ਭਾਗ ਬਾਹਰੀ ਹਿੱਸੇ ਵਿੱਚ ਨਹੀਂ ਹੁੰਦਾ, ਉਸ ਬਹੁਭੁਜ ਨੂੰ ਕੀ ਕਹਿੰਦੇ ਹਨ? ਦੇਖੋ, ਜਿੰਨੇ ਵੀ ਬਹੁਭੁਜ ਨੇ, ਸਾਰੇ ਬਹੁਭੁਜ ਨੇ ਉਹ ਉੱਤਲ ਬਹੁਭੁਜ ਹੁੰਦੇ ਹਨ। ਇਸ ਲਈ ਇਹਦਾ ਆਪਸ਼ਨ ਜਿਹੜਾ ਹੈ, ਜਿਹੜਾ ਦੋ ਨੰਬਰ ਆਪਸ਼ਨ ਹੈ, ਉੱਤਲ ਬਹੁਭੁਜ, ਇਹਦਾ ਆਨਸਰ ਆ ਜਾਏਗਾ।